ਇਸ ਸਮੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਖੜ੍ਹੇ ਹਾਂ ਤੇ ਕੱਲ੍ਹ 4 ਸਤੰਬਰ ਨੂੰ ਗੁਰੂ ਕਾ ਪ੍ਰਕਾਸ਼ ਦਿਹਾੜਾ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਤੇ ਉਸ ਸਬੰਧ ਵਿੱਚ ਇੱਥੇ ਫੁੱਲਾਂ ਦੀ ਸੇਵਾ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ ਤੇ ਹਰ ਇੱਕ ਦਰਬਾਰ ਦੇ ਉੱਤੇ ਜਿਹੜੀ ਫੁੱਲਾਂ ਦੀ ਸਜਾਵਟ ਕੀਤੀ ਜਾ ਰਹੀ ਹੈ। ਉੱਥੇ ਤੁਸੀਂ ਫੁੱਲ ਦੇਖ ਪਾ ਰਹੇ ਹੋ ਕਿ ਹਰ ਇੱਕ ਵੈਰਾਈਟੀ ਦੇ ਜਿਹੜੇ ਫੁੱਲ ਨੇ ਤੇ 105 ਦੇ ਕਰੀਬ ਇੱਥੇ ਕਾਰੀਗਰ ਨੇ ਜਿਹੜੇ ਸੇਵਾ ਨਿਭਾ ਰਹੇ ਨੇ ਤੇ ਦੇਸ਼ ਵਿਦੇਸ਼ ਤੋਂ ਇੰਪੋਰਟ ਹੋਏ ਜਿਹੜੇ ਫੁੱਲ ਨੇ ਤੇ ਉਸ ਦੀਆਂ ਤਸਵੀਰਾਂ ਤੁਸੀਂ ਖਾਸ ਤੌਰ ਤੇ ਦੇਖ ਪਾ ਰਹੇ ਹੋ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਗੱਲ ਕਰੀਏ ਤਾਂ ਖੂਬਸੂਰਤੀ ਚਾਰ ਚੰਦ ਲੱਗਦੇ ਨੇ ਤੇ ਇਹ ਫੁੱਲਾਂ ਦੇ ਨਾਲ ਹੋਰ ਜਿਹੜੀ ਖੂਬਸੂਰਤੀ ਹੈ ਜਿਹੜੀ ਨਿਖਰ ਕੇ ਸਾਹਮਣੇ ਆ ਰਹੀ ਹੈ। ਸਾਡੇ ਨਾਲ ਉਹ ਕਾਰੀਗਰ ਮੌਜੂਦ ਨੇ, ਉਹ ਲੋਕ ਮੌਜੂਦ ਨੇ ਜਿਨ੍ਹਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਭਾਈ ਸਾਹਿਬ, ਕੀ ਨਾਮ ਹੈ?
मेरा नाम है मृणाल गुड़े।
ਜੀ, ਕਿੰਨਾ ਸਮਾਂ ਹੋ ਗਿਆ ਜੀ ਸੇਵਾ ਨਿਭਾ ਰਹੇ ਹੋ ਇੱਥੇ ਤੇ ਕਿਹੜੇ ਕਿਹੜੇ ਵੈਰਾਈਟੀ ਦੇ ਜਿਹੜੇ ਫੁੱਲ ਹੈ ਇੱਥੇ ਆਏ?
यहाँ पे कम से कम 18 से 20 किस्म के फूल है, तो कुछ फूल विदेश से भी आया है, कुछ इंडिया का भी है। ठीक।
तो कौन कौन सी वैरायटी के फूल है यहाँ पर?
वैरायटी है, जैसे विदेशों से जो फूल आया है, एक तो किंग पोटिया है और हमारा हाइड्रेंजिया है और रेड बेरीज है, पिंक कुशन है, बनकेसिया है, सिमोडियम है, ऑर्किड है, तो ये सब फूल बाहर से आया है।
ਦਰਬਾਰ ਸਾਹਿਬ ਸਾਰੇ ਕੰਪਲੀਟ ਹੋ ਚੁੱਕਿਆ, ਸੇਵਾ ਕਿੰਨੀ ਦੇਰ ਤੱਕ ਕੰਪਲੀਟ ਹੋ ਜਾਵੇਗੀ? ਕਿਉਂਕਿ 1 ਸਤੰਬਰ ਦੀ ਸ਼ੁਰੂਆਤ ਹੋਈ ਹੈ, ਕਿੰਨੀ ਦੇਰ ਤੱਕ ਜਿਹੜੀ ਕੰਪਲੀਟ ਹੋ ਜਾਵੇਗੀ?
ये सेवा कंप्लीट हो जाएगा 10 से 12 बजे के अंदर कंप्लीट करना पड़ेगा।
अच्छा, आज 10 के 12।
जी, आज 3 तारीख है और रात को 10 से 12 बजे के अंदर कंप्लीट करना है।
अच्छा, तो हर एक वैरायटी के इम्पोर्टेंट जो फूल है यहाँ पर आए हैं?
जी, हर एक, कुछ कुछ छोड़ के सीजन भी फूल होता है, दो एक आइटम छोड़ के सारा फूल इधर है।
ਕਿੰਨੇ ਸਾਲਾਂ ਤੋਂ ਸੇਵਾ ਜਿਹੜੀ ਇੱਥੇ ਨਿਭਾ ਰਹੇ ਹੋ ਤੁਸੀਂ?
यहाँ पे कम से कम हो गया 8 से 10 साल हो गया सेवा।
8 से 10 साल आपको सेवा निभाते हुए, मन में सुकून कैसा मिलता है जब यहाँ पर आते हो आप सेवा निभाने के लिए?
मन में सुकून तो मिलता है। एक्चुअली और भी कहीं पे मंदिर पे जाता हूँ तो वहाँ का सिस्टम अलग है, इधर का सिस्टम अलग है, तो अच्छा लगता है।
सुकून मिलता है मन?
सुकून मिलता है, बिल्कुल बिल्कुल। पूरी रात।
दर्शन दीदारे किए?
दर्शन तो किया हूँ, दर्शन हर बारी काम करने अंदर जाता हूँ तो दर्शन हो ही जाता है। और यहाँ पे जो रात जागता हूँ कोई मालूम नहीं, मतलब मालूम नहीं पड़ता है, पूरी रात जाग लेता हूँ।
ਕਿੰਨੇ ਕੁ ਕਾਰੀਗਰ ਜਿਹੜੇ ਇੱਥੇ ਕੰਮ ਕਰ ਰਹੇ?
कारीगर कम 105 बंदे हैं।
ਤੇ ਅੱਜ ਰਾਤ ਜਿਹੜੀ ਆ ਸੇਵਾ ਕੰਪਲੀਟ ਹੋ ਜਾਵੇਗੀ?
हाँ, आज रात को सेवा कंप्लीट हो जाएगी।
ਸੋ ਗੱਲਬਾਤ ਵੀ ਸਾਂਝੀ ਕੀਤੀ ਹੈ ਤੇ ਉਹਨਾਂ ਦਾ ਕਾਰੀਗਰ ਜਿਹੜੇ ਇੱਥੇ ਹੈੱਡ ਨੇ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਕਿ ਜਿਹੜੇ ਦੇਸ਼ ਵਿਦੇਸ਼ ਤੋਂ ਇੱਥੇ ਫੁੱਲ ਜ਼ਰੂਰ ਆਏ ਹੋਏ ਨੇ ਤੇ ਤੁਸੀਂ ਦੇਖ ਪਾ ਰਹੇ ਹੋ ਕਿ ਤਸਵੀਰਾਂ ਵਿੱਚ ਕਈ ਪ੍ਰਕਾਰ ਦੇ ਜਿਹੜੇ ਫੁੱਲ ਨੇ ਤੇ ਹਰ ਦਰਬਾਰ ਦੇ ਉੱਤੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹਰ ਇੱਕ ਦਰਬਾਰ ਤੇ ਜਿਹੜੇ ਫੁੱਲ ਹੈ ਉਹ ਵੇਖਣ ਨੂੰ ਮਿਲ ਰਿਹਾ ਤੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਹਿਲੀ ਖੂਬਸੂਰਤੀ ਉਸ ਨਾਲ ਵੀ ਨਿਖਰ ਕੇ ਜਿਹੜੀ ਸਾਹਮਣੇ ਆ ਰਹੀ ਹੈ ਤੇ ਬੜੇ ਖੂਬਸੂਰਤ ਜਿਹੜੇ ਪਲ ਨੇ ਉਹ ਵੇਖਣ ਨੂੰ ਮਿਲ ਰਹੇ ਆ। ਅਸੀਂ ਵੀ ਕਿਸਮਤ ਵਾਲੇ ਹਾਂ ਕਿ ਇੱਥੇ ਦਰਸ਼ਨ ਦੀਦਾਰੇ ਕਰ ਰਹੇ ਹਾਂ, ਇੱਥੇ ਕਵਰੇਜ ਕਰ ਰਹੇ ਹਾਂ, ਬਹੁਤ ਸਕੂਨ ਆ ਰਿਹਾ ਮਨ ਨੂੰ, ਕਿਉਂਕਿ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਦਾ ਵੀ ਕਹਿਣਾ ਕਿ 8 ਤੋਂ 10 ਸਾਲ ਹੋ ਗਏ ਸਾਨੂੰ ਸੇਵਾ ਨਿਭਾਉਂਦੇ ਹੋਏ। ਜਦੋਂ ਇੱਥੇ ਪਹੁੰਚਦੇ ਹਾਂ ਤੇ ਇੱਕ ਅਲੱਗ ਜਿਹੜਾ ਸਕੂਨ ਹੈ, ਇੱਕ ਅਲੱਗ ਜਿਹੜੀ ਖੁਸ਼ੀ ਹੈ ਉਹ ਸਾਨੂੰ ਵੇਖਣ ਨੂੰ ਮਿਲਦੀ ਹੈ। ਤੇ ਕੱਲ੍ਹ 4 ਸਤੰਬਰ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਤੇ ਉਸ ਦੇ ਸਬੰਧ ਦੇ ਵਿੱਚ ਜਿਹੜੀ ਫੁੱਲਾਂ ਦੀ ਸਜਾਵਟ ਉਹ ਕੀਤੀ ਜਾ ਰਹੀ ਹੈ ਤੇ ਅੱਜ ਰਾਤ 10 ਵਜੇ ਤੱਕ ਜਿਹੜੀ ਸਜਾਵਟ ਹੈ ਕੰਪਲੀਟ ਹੋ ਜਾਵੇਗੀ ਤੇ ਤੁਸੀਂ ਉਸ ਤੋਂ ਪਹਿਲਾਂ ਤਸਵੀਰਾਂ ਵਿੱਚ ਜ਼ਰੂਰ ਦਰਸ਼ਨ ਦੀਦਾਰੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਕਰ ਸਕਦੇ ਹੋ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.